ਨੇ। ਆਇਆ ਇੱਥੇ ਲਾ ਕੇ ਤੁਰਿਆ। ਆਜੋ ਵੀਰੇ, ਆਜੋ, ਆਨਲਾਈਨ ਆਜੋ ਜਿਹਨੇ ਆਉਣਾ। ਦੱਸਿਓ ਮਾੜਾ ਜਿਹਾ ਕਿੱਥੋਂ ਕਿੱਥੋਂ ਸਬਸਕ੍ਰਾਈਬ ਕੀਤਾ ਤੁਸੀਂ, ਕਿਹੜੀ ਕਿਹੜੀ ਜਗ੍ਹਾ ਤੋਂ ਆ ਮੇਰਾ ਵੀਰ। ਮੌਸਮ ਯਾਰ ਵਧੀਆ ਬਣਿਆ ਪਿਆ। ਇੱਕ ਜਣਾ ਲਾਈਵ ਆ, ਮਿਲ ਗਿਆ। ਮਿਹਨਤਾਂ ਲਾਉਣ ਲੱਗਿਆ ਹੋਇਆ ਬਾਈ। ਲੌਕ ਕਰਤਾ ਸੀ ਉਹਨੂੰ।
ਹੂੰ, ਲੌਕ ਹੀ ਆ ਉਹ ਕਿਹੜਾ ਲੌਕ ਟੁੱਟਿਆ ਹੁੰਦਾ।
ਉਹ ਜਿਹੜਾ ਮਿਹਨਤ ਕਰਦੇ ਹਾਲੇ।
ਉੱਥੇ ਤੱਕ ਜਾਣਾ ਤੁਰ ਕੇ?
ਨਹੀਂ, ਬਸ ਚੱਲਦੇ ਚੱਲਦੇ ਆ ਬਸ ਵਾਪਸ।
ਹੂੰ।
ਮੈਂ ਕਿਹਾ ਪੁਲ ਜਿਹਾ ਹਜੇ ਬਣਦਾ ਨਾ,
ਹੂੰ।
ਜਿੱਦਣ ਇਹ ਬਣ ਗਿਆ ਨਾ, ਅੱਧੀ ਟ੍ਰੈਫਿਕ ਹੈ,
ਬਜਰੀ ਬੁਜਰੀ ਆਹੀ ਸਿੱਟੀ ਹੋਈ ਆਹ ਬਜਰੀ ਬੁਜਰੀ।
ਅੱਧੀ ਤੋਂ ਵੱਧ ਟ੍ਰੈਫਿਕ ਘੱਟ ਜੂ ਇੱਧਰ ਦੀ, ਲੁਧਿਆਣੇ ਦੇ ਵਿੱਚ ਤੇ ਜਾਣ ਵਾਲੀ। ਦੇਖ ਲੈ, ਆਪਣੀ ਜਾਤ ਨੂੰ ਦੇਖ ਕੇ ਭੌਂਕੀ ਜਾਂਦੇ ਆ ਕੁੱਤੇ। ਕੁੱਤਾ ਕੁੱਤੇ ਦਾ ਵੈਰੀ। ਕੁੱਤਾ ਦੂਜੀ ਨਸਲ ਦਾ ਵਫਾਦਾਰ ਆ, ਆਪਣੀ ਨਸਲ ਦਾ ਵਫਾਦਾਰ ਨਹੀਂ ਹੈਗਾ।
ਹੂੰ।
ਆਪਣੇ ਬੰਦੇ ਨੂੰ ਨਹੀਂ ਜਰਦਾ ਦੇਖ ਕੇ। ਵੇਖ ਲਓ, ਕੁੱਤਾ ਜੇ ਇੱਥੇ ਆ ਤਾਂ ਗਿਆ ਉਹ, ਜਿੰਨਾ ਚਿਰ ਉਹ ਗਿਆ ਨਹੀਂ, ਭੱਜਿਆ ਨਹੀਂ, ਮੈਂ ਉਹਨਾਂ ਚਿਰ ਹਟਿਆ ਨਹੀਂ, ਭੌਂਕੀ ਗਿਆ। ਵੀਰੇ ਦੱਸਿਓ ਯਾਰ, ਕਿਹੜੀ ਕਿਹੜੀ ਜਗ੍ਹਾ ਤੋਂ ਤੁਸੀਂ ਆਪਣਾ ਹੋਮ ਟਾਊਨ ਦੱਸਿਓ, ਜਿਹੜਾ ਕੋਈ ਵੀਰ ਆਪਾਂ ਨੂੰ ਦੇਖਦਾ ਲਾਈਵ ਇਸ ਟਾਈਮ, ਵੀਰ ਭੈਣ ਭਰਾ ਦੇਖਦਾ, ਦੱਸਿਓ ਜ਼ਰੂਰ ਆਪਣੀ ਸਿਟੀ ਦਾ ਨਾਮ, ਪਤਾ ਲੱਗੇ ਵੀ ਬਾਈ ਕਿੱਥੋਂ ਕਿੱਥੋਂ ਸਬਸਕ੍ਰਾਈਬ ਕੀਤਾ। ਬਾਕੀ ਬਾਈ ਆ ਦੋ ਚਾਰ ਦਿਨਾਂ 'ਚ ਤੁਸੀਂ ਹੌਸਲਾ ਬਹੁਤ ਵਧਾਇਆ ਤੇ ਐਵੇਂ ਵਧਾਉਂਦੇ ਰਹੋ। ਅੱਗੇ ਬਹੁਤ ਕੁਝ ਦਿਖਾਉਣਾ ਬਾਕੀ ਆ, ਬਹੁਤ ਕੁਝ ਦਿਖਾਵਾਂਗੇ ਚੈਨਲ ਤੇ, ਹਜੇ ਸ਼ੁਰੂਆਤਾਂ ਨੇ। ਬਾਕੀ ਅੱਗੇ ਬੜੀਆਂ ਵਧੀਆ ਵਧੀਆ ਪਲੈਨਿੰਗਾਂ ਨੇ ਇਸ ਚੈਨਲ ਤੋਂ, ਤੁਹਾਨੂੰ ਬਹੁਤ ਕੁਝ ਦਿਖਾਉਣਗੇ। ਇਹ ਨਾ ਸਾਡੇ ਲੁਧਿਆਣੇ ਦਾ ਉਰਲਾ ਪਾਸਾ, ਸੰਗਰੂਰ ਵਾਲੀ ਸਾਈਡ ਨੂੰ, ਜਦੋਂ ਆਪਾਂ ਮਲੇਰਕੋਟਲੇ ਜਾਂਦੇ ਲੁਧਿਆਣੇ ਤੋਂ, ਉਹ ਵਾਲਾ ਪਾਸਾ। ਇੱਧਰੋਂ ਆਇਆ ਸੀ ਸੈਰ ਕਰਨ, ਮੈਂ ਕਿਹਾ ਚੱਲ ਅੱਜ ਲਾਈਵ ਹੋ ਕੇ ਦੇਖਦੇ ਹਾਂ, ਲਾਈਵ ਨਹੀਂ ਹੋਇਆ। ਤੇ ਇੱਥੇ ਨਾ ਪੁਲ ਬਣ ਰਿਹਾ ਇੱਕ ਬਾਈਪਾਸ, ਬਣੀ ਜਾਂਦਾ ਕਾਫੀ ਟਾਈਮ ਦਾ, ਹਜੇ ਤੱਕ ਕੰਪਲੀਟ ਨਹੀਂ ਹੋਇਆ। ਚਾਰ ਪੰਜ ਸਾਲ ਤਾਂ ਮੈਨੂੰ ਹੋ ਗਏ ਦੇਖਦੇ ਨੂੰ। ਤੇ ਲੁਧਿਆਣੇ ਦੀ ਨਾ ਟ੍ਰੈਫਿਕ ਦਾ ਬਹੁਤ ਹਾਲ ਸੁਧਰ ਜੂ ਜੇ ਕਿਤੇ ਆਹ ਬਣ ਗਿਆ ਪੁਲ। ਆਹ ਬਣਦਾ ਵੀਰੇ ਪੁਲ, ਇਹ ਇੱਧਰ ਨੂੰ ਬਣਾਇਆ ਹੋਇਆ ਬਾਈਪਾਸ। ਇਹ ਇੱਦਾਂ ਹੀ ਜਾ ਕੇ ਲੁਧਿਆਣੇ ਤੋਂ ਜਿਹੜੀ ਮਲੇਰਕੋਟਲਾ ਨੂੰ ਸੜਕ ਜਾਂਦੀ, ਉਹਦੇ 'ਤੇ ਚੜ੍ਹ ਜਾਂਦਾ ਇਹ ਪੁਲ। ਇਹ ਰੋਡ ਇੱਥੋਂ ਮੇਰੇ ਹਿਸਾਬ ਨਾਲ ਡੇਢ ਕੁ ਕਿਲੋਮੀਟਰ ਦੇ ਵਿੱਥ 'ਤੇ ਪਿੰਡ ਆ ਗਿੱਲਾਂ, ਗਿੱਲ ਪਿੰਡ। ਆਹ ਪੁਲ ਬਣਦਾ ਤਾਂ ਜੂਨੀ ਸੁਧਰ ਜੂ ਸਾਡੇ ਇਲਾਕੇ ਦੀ, ਕਿਉਂਕਿ ਸਾਨੂੰ ਹੁਣ ਨਾ ਜੇ ਪਰਲੇ ਪਾਸੇ ਫਿਰੋਜ਼ਪੁਰ ਵਾਲੇ ਰੋਡ ਵਾਲੇ ਪਾਸੇ ਨੂੰ ਜਾਣਾ ਪੈਂਦਾ ਜਾਂ ਮੋਗਾ, ਬਠਿੰਡਾ, ਫਰੀਦਕੋਟ, ਉੱਧਰ ਨੂੰ ਟ੍ਰੈਫਿਕ ਜਿਹੜੀ ਜਾਂਦੀ ਆ ਪੱਖੋਵਾਲ ਰੋਡ, ਉਹ ਫਿਰ ਵੀਰਿਓ ਇੱਥੇ ਸ਼ਹਿਰ ਦੇ ਵਿੱਚ ਦੀ ਹੋ ਕੇ ਜਾਣਾ ਪੈਂਦਾ ਅਤੇ ਸ਼ਹਿਰ 'ਚ ਲੱਗਦਾ ਜਾਮ। ਜੇ ਆਹ ਕਿਤੇ ਪੁਲ ਕੰਪਲੀਟ ਹੋ ਜਾਵੇ ਨਾ, ਤੇ ਉਹ ਫਿਰ ਨਜ਼ਾਰੇ ਵਾਲਾ ਕੰਮ ਹੋ ਜੂ। ਟ੍ਰੈਫਿਕ ਟਰੂਫਿਕ ਜਾਮ ਵਾਲਾ ਬਾਹਲਾ ਵੱਡੇ ਲੈਵਲ 'ਤੇ ਕੰਮ ਸੁਧਰ ਜੂਗਾ। ਬਾਕੀ ਯਾਰ ਕਮੈਂਟ ਕਰਕੇ ਦੱਸਿਓ ਜ਼ਰੂਰ ਵੀ ਕਿੱਥੋਂ ਕਿੱਥੋਂ ਦੇਖਦੇ ਹੋ। ਆਹ ਪੁਲ ਬਣਦਾ, ਇਹ ਲਾਈਨਾਂ ਦਾ ਪੁਲ ਆ, ਰੇਲਵੇ ਲਾਈਨਾਂ ਦਾ। ਇਹ ਰੇ ਰੇਲ ਲਾਈਨ ਜਾਂਦੀ ਆ ਲੁਧਿਆਣੇ ਤੋਂ ਜਾਖਲ, ਹਿਸਾਰ, ਮਲੇਰਕੋਟਲਾ, ਸੰਗਰੂਰ, ਊਧਮ ਸਿੰਘ ਦਾ ਪਿੰਡ ਸੁਨਾਮ, ਇਸੇ 'ਤੇ ਹੀ ਆ ਜਾਂਦਾ, ਇਸੇ ਲਾਈਨ 'ਤੇ। ਉਹ ਉੱਤੇ ਜੇ ਸਟੇਸ਼ਨ ਆ ਸਾਡੇ ਪਿੰਡ ਦਾ, ਗਿੱਲਾਂ ਦਾ, ਉਹ ਉੱਤੇ ਜੇ ਉਹ ਸਟੇਸ਼ਨ ਆ, ਇੱਥੇ ਰੁਕਦੀਆਂ ਨੇ ਰੇਲਾਂ। ਤੇ ਆਹ ਭਾਈ ਵੱਡਾ ਸ਼ਹਿਰ ਲੁਧਿਆਣਾ, ਆਹ ਸਾਰਾ ਲੁਧਿਆਣਾ ਵਸਿਆ ਬਹੁਤ ਵਧੀ ਜਾਂਦਾ, ਸਮੁੰਦਰ ਦੇ ਸਮੁੰਦਰ ਵਾਂਗੂ ਵਧੀ ਜਾਂਦਾ, ਵਧੀ ਜਾਂਦਾ। ਹੁਣ ਤਾਂ ਆਲੇ ਦੁਆਲੇ ਦੇ ਸਾਰੇ ਪਿੰਡ ਪੁੰਡ ਵਿੱਚ ਹੀ ਆ ਗਏ ਲੁਧਿਆਣੇ ਦੇ। ਆਹ ਪਟਾਕੇ ਚੱਲਦੇ ਆ,
ਹੂੰ।
ਇਹ ਕਿਹੜੇ ਮੌਸਮ ਦੇ ਆ? ਹੂੰ। ਉਹ ਤੇਰੇ ਕਿੱਲੇ ਤੋਂ ਉਹ ਸੂਰਤ ਦੀਂਹਦੀ ਆ ਹੀਰ ਦੀ, ਆਉ ਲੈ ਮੈਂ ਇੱਕ ਝਰੋਖਾ ਉੜਦੀ ਐ ਫੁਲਕਾਰੀ।
ਉਹ ਨੈਟ ਪਲੱਸ ਨਵਾਂ ਕਰਾ ਗਿਆ।
ਇੱਧਰ ਨਾ ਉਹ ਜਿਹੜੇ ਲੱਗੇ ਨੇ,
ਛਤਰੀਆਂ ਜੀ।
ਬਸ ਆਹੀ ਖੇਤੀਆਂ ਆ, ਛੋਟੇ ਛੋਟੇ ਖੱਤੇ ਜਿਹੇ ਰਹਿ ਗਏ ਬਸ, ਇਹ ਵੀ ਕਵਰ ਹੋਈ ਜਾਣੇ ਥੋੜ੍ਹੇ ਟਾਈਮ ਤੱਕ। ਇੱਥੇ ਵੀ ਮੁਹੱਲੇ ਮੁਹੱਲੇ ਨਗਰ ਨੁਗਰ ਜੇ ਵਸ ਜਾਣੇ ਆ, ਥੋੜ੍ਹੇ ਟਾਈਮ ਦੀ ਗੱਲ ਆ। ਯਾਰ ਵੱਡਾ ਸ਼ਹਿਰ ਆ, ਕਹਿੰਦੇ ਹੁੰਦੇ ਜਿੱਥੇ ਕਾਰੋਬਾਰ ਵੱਧਦਾ, ਕੰਮਕਾਰ ਕਿੱਤਾ ਵੱਧਦਾ, ਉੱਧਰ ਨੂੰ ਦੁਨੀਆ ਪਲਾਨ ਕਰਦੀ ਆ। ਪਿੰਡਾਂ 'ਚ ਹੁਣ ਖੇਤੀਬਾੜੀ ਦਾ ਹੀ ਆ ਕੰਮ ਮਾੜਾ ਮੋਟਾ, ਅਤੇ ਬਾਕੀ ਤਾਂ ਕੰਮ ਸ਼ਹਿਰਾਂ 'ਚ ਹੀ ਆਉਂਦੇ ਆ ਲੋਕ ਕਰਨ। ਵੱਡਾ ਸ਼ਹਿਰ ਆ, ਰੁਜ਼ਗਾਰ ਹਰੇਕ ਨੂੰ ਮਿਲਦਾ ਉਰੇ।
ਚਲੋ ਠੀਕ ਆ ਬਾਈ, ਸਤਿ ਸ੍ਰੀ ਅਕਾਲ, ਜਿਉਂਦੇ ਵਸਦੇ ਰਹੋ।